ਸਿੰਘ ਸੋਨੂ ਆ ਜੀ।
ਕਿਹੜੇ ਵਿਸ਼ੇ 'ਚ ਮੀਟਿੰਗ ਕੀਤੀ ਹੈ?
ਇਹ ਜਿਹੜੇ ਅੱਜ ਇੱਥੇ ਇਕੱਠੇ ਹੋਏ ਆ ਕਿਸਾਨ, ਇੱਕ ਸਭਰਾ ਪਿੰਡ ਦੇ ਹਠਾੜ ਏਰੀਏ 'ਚ ਨਹਿਰ ਬਣੀ ਸੀ ਅੱਜ ਤੋਂ ਕਾਫੀ ਟਾਈਮ ਪਹਿਲਾਂ, ਤੇ ਜਦੋਂ ਇੱਥੇ ਪਾਣੀ ਉੱਪਰ ਹੁੰਦੇ ਸੀ ਤੇ ਉਹ ਨਹਿਰ ਦਾ ਪਾਣੀ ਰੋਕ ਦਿੱਤਾ ਗਿਆ ਤੇ ਬਾਅਦ ਦੇ ਵਿੱਚ ਉਹ ਨਹਿਰ ਜਿਹੜੀ ਆ ਉਹ ਜ਼ਮੀਨ ਵੀ ਵਾਹ ਲਈ ਗਈ ਕਿਸਾਨਾਂ ਵੱਲੋਂ, ਜਿਹਦੀ ਪੈਲੀ ਦੇ ਵਿੱਚ ਕਟੌਤੀ ਹੋਈ ਸੀ। ਹੁਣ ਉਹਦਾ ਇਹ ਪ੍ਰੋਸੈਸ ਚੱਲ ਰਿਹਾ ਵਾ ਵੀ ਨਹਿਰ ਦੁਬਾਰਾ ਬਣ ਰਹੀ ਆ ਤੇ ਮੌਕੇ ਦੀ ਲੋੜ ਵੀ ਹੈਗੀ ਆ। ਚਲੋ ਜਿਸ ਤਰ੍ਹਾਂ ਠਾੜ ਤੇ ਅੱਜ ਤੋਂ ਲਗਭਗ 20 ਕੁ ਸਾਲ ਪਹਿਲਾਂ ਮੇਰੀ ਸੰਭਾਲ ਦੇ ਵਿੱਚ ਹੀ ਪਾਣੀ ਬਿਲਕੁਲ ਉੱਪਰ ਹੁੰਦਾ ਸੀ, ਅੱਜ ਉੱਥੇ 80-80 ਫੁੱਟ ਤੇ ਪਾਣੀ ਕਰੀਬ ਥੱਲੇ ਚਲ ਗਿਆ ਵਾ। ਲਗਭਗ ਜਿਹੜੇ 80% ਲੋਕ ਜਿਹੜੇ ਉਹ ਕਹਿੰਦੇ ਆ ਵੀ ਨਹਿਰ ਬਣਨੀ ਚਾਹੀਦੀ ਆ। ਇਸੇ ਸਬੰਧ 'ਚ ਅੱਜ ਮਹਿਕਮਾ ਆਇਆ ਵਾ, ਅਸੀਂ ਕਿਸਾਨ ਇਕੱਠੇ ਹੋਏ ਆ ਵੀ ਸਾਡੀ ਮੰਗ ਆ ਜੀ ਇਹ ਨਹਿਰ ਬਣਨੀ ਚਾਹੀਦੀ ਆ। ਹਾਂ, ਜਿਹੜੀਆਂ ਉਹਦੀਆਂ ਇੱਕ ਦੋ ਮੁਸ਼ਕਲਾਂ ਹੈਗੀਆਂ ਵਾ, ਪਾਣੀ ਦੀ ਨਿਕਾਸੀ ਦੀ ਆ, ਉਹਦੀ ਅਸੀਂ ਗੱਲ ਕੀਤੀ ਵੀ ਉਹਦਾ ਹੱਲ ਕੀਤਾ ਜਾਵੇ ਤੇ ਮਹਿਕਮੇ ਨੇ ਭਰੋਸਾ ਦਵਾਇਆ ਵੀ ਉਹਦਾ ਹੱਲ ਕੀਤਾ ਜਾਊਗਾ।
ਕਿੰਨੇ ਦਿਨਾਂ ਤੱਕ ਜਿਹੜੀ ਨਹਿਰ ਸ਼ੁਰੂ ਹੋ ਜਾਊਗੀ?
ਨਹਿਰ ਮਹਿਕਮਾ ਤਾਂ ਕਹਿੰਦਾ ਵੀ 10-15 ਦਿਨਾਂ ਤੱਕ ਸ਼ੁਰੂ ਹੋ ਜਾਊਗੀ, ਆਪਣਾ 10 ਦਿਨਾਂ ਤੱਕ ਸ਼ੁਰੂ ਹੋ ਜਾਊਗੀ, ਲਗਭਗ 6 ਮਹੀਨੇ ਬਣਦਿਆਂ ਲੱਗ ਜਾਣਗੇ। ਤੇ ਦੂਸਰਾ ਉਹਦਾ ਜਿਹੜੀ ਮੇਨ ਮੰਗ ਉੱਠਦੀ ਸੀ ਵੀ ਉਹਦਾ ਖਾਲ ਨਹੀਂ ਹੈਗੀ, ਉਹ ਮਹਿਕਮੇ ਨਾਲ ਗੱਲ ਕੀਤੀ ਕਿ ਉਹਨਾਂ ਕਿਹਾ ਵੀ ਅਸੀਂ ਪਾਈਪਲਾਈਨ ਪਾ ਕੇ ਹਰੇਕ ਪੈਲੀ ਤੱਕ ਉਹਦਾ ਪਾਣੀ ਪਹੁੰਚਦਾ ਕਰਕੇ ਦੇਵਾਂਗੇ।
ਕਈ ਕਿਸਾਨ ਇਹਦਾ ਵਿਰੋਧ ਵੀ ਕਰ ਰਹੇ ਆ, ਕਿਸ ਤਰ੍ਹਾਂ ਵੇਖਦੇ ਆ?
ਹਾਂਜੀ, ਜਿਹੜੇ ਕਿਸਾਨ ਵਿਰੋਧ ਕਰ ਰਹੇ ਆ, ਅਸੀਂ ਉਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ ਵੀ ਜਿਹੜੀਆਂ ਉਹਨਾਂ ਦੇ ਇਸ਼ੂ ਹੈਗੇ ਆ, ਜਿਹੜੀਆਂ ਉਹਨਾਂ ਦੀਆਂ ਮੰਗਾਂ ਹੈਗੀਆਂ ਵਾ, ਉਹ ਵੀ ਮੰਗਾਂ ਪੂਰੀਆਂ ਕੀਤੀਆਂ ਜਾਣ ਵੀ ਇਹ ਵਿਵਾਦ ਕੋਈ ਨਾ ਹੋਵੇ, ਸਾਰਿਆਂ ਦੀ ਸਹਿਮਤੀ ਦੇ ਨਾਲ ਇਹ ਨਹਿਰ ਬਣ ਜੇ ਤੇ ਬਹੁਤ ਹੀ ਵਧੀਆ ਗੱਲ ਆ। ਆਉਣ ਵਾਲੇ ਟਾਈਮ ਦੇ ਵਿੱਚ ਚੇਤਾ ਰੱਖਿਆ ਜਾਊਗਾ ਵੀ ਇਹ ਸਰਕਾਰ ਨੇ ਨਹਿਰ ਬਣਾਈ।
ਮੇਰਾ ਨਾਮ ਜਗਜੀਤ ਸਿੰਘ ਜੀ। ਅਸੀਂ 10 ਬੁਰਜੀ ਜਿੱਥੇ ਨਹਿਰ ਰੋਕੀ ਗਈ, ਉਹਦੇ ਨਾਲ ਸੰਬੰਧਿਤ ਆ। ਉੱਥੇ ਅੱਜ ਜਿਹੜਾ ਵੱਡਾ ਇਕੱਠ ਆ 10 ਨੰਬਰ ਬੁਰਜੀ ਦੇ ਨੇੜੇ ਤੇੜੇ ਹੋਇਆ ਵਾ, ਕਿਉਂਕਿ ਉੱਥੇ ਅਸੀਂ ਇਸ ਕਰਕੇ ਉੱਥੇ ਚੁੱਪ ਬੈਠੇ ਸਾਂ ਕਿਉਂਕਿ ਪਿੰਡ ਦਾ ਭਾਈਚਾਰਾ ਵਾ। ਕੁਝ ਲੋਕ ਉੱਥੇ ਜਾ ਕੇ ਨਹਿਰ ਨੂੰ ਰੋਕਦੇ ਆ ਵੀ ਨਹਿਰ ਸਾਨੂੰ ਨਹੀਂ ਚਾਹੀਦੀ, ਸਾਡਾ ਨਾਂ ਵਰਤ ਕੇ ਵੀ ਕਿਸੇ ਨੂੰ ਇੱਥੇ ਨਹਿਰ ਦੀ ਜ਼ਰੂਰਤ ਨਹੀਂ। ਪਰ ਅਸੀਂ ਦੱਸਣਾ ਚਾਹੁੰਦੇ ਆ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਵੀ ਕਿਸਾਨਾਂ ਦੀ ਵੱਡੀ ਮੰਗ ਹੈ ਨਹਿਰ ਨੂੰ ਬਣਾਉਣ ਵਾਸਤੇ ਵੀ, ਕਿਉਂਕਿ ਅਸੀਂ ਆਉਣ ਵਾਲੇ ਟਾਈਮ ਦਾ ਸੋਚਦੇ ਹਾਂ। ਅੱਜ ਤੋਂ 20 ਸਾਲ, 25 ਸਾਲ ਪਹਿਲਾਂ ਜਿਹੜਾ ਵਾ ਪਾਣੀ ਸੀ, ਅਸੀਂ ਆਪਣੇ ਜਿਹੜੇ ਬੋਰ ਸੀ, ਮੋਟਰਾਂ ਸੀ, ਅਸੀਂ 2-2 ਫੁੱਟ ਉੱਪਰ ਰੱਖ ਕੇ ਚਲਾਉਂਦੇ ਸੀ ਧਰਤੀ ਦੇ ਉੱਪਰੋਂ। ਅੱਜ ਜਿਹੜਾ ਉਹੀ ਆ 10-15 ਸਾਲਾਂ ਦੇ ਵਿੱਚ ਜਿਹੜਾ ਪਾਣੀ ਆ 100 ਫੁੱਟ ਡੂੰਘਾ ਚਲਾ ਗਿਆ। ਤੇ ਇਸੇ ਮੱਦੇਨਜ਼ਰ ਹੀ ਅਸੀਂ ਇਸ ਸਥਿਤੀ ਨੂੰ ਵੇਖਦੇ ਹੋਏ ਜਿਹੜੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਸਾਨੂੰ ਜਿਹੜਾ ਨਹਿਰ ਦਾ ਪਾਣੀ ਦਿੱਤਾ ਜਾਵੇ। ਆਉਣ ਵਾਲੇ ਸਾਲਾਂ ਦੇ ਵਿੱਚ ਜਿਹੜਾ ਵਾ 100 ਫੁੱਟ ਹੋਰ ਪਾਣੀ ਡੂੰਘਾ ਹੋ ਗਿਆ ਤੇ ਸਾਡੀਆਂ ਜ਼ਮੀਨਾਂ ਜਿਹੜੀਆਂ ਵਾਹੀਯੋਗ ਨਹੀਂ ਰਹਿਣਗੀਆਂ। ਇਸ ਕਰਕੇ ਸਾਡੀ ਵੱਡੀ ਮੰਗ ਆ ਕਿ ਨਹਿਰ ਦੇ ਵਿੱਚ ਜੋ ਵੀ ਕਮੀਆਂ ਪੇਸ਼ੀਆਂ ਵਾ, ਜੋ ਆਪਣੇ ਲੋਕਾਂ ਨੂੰ ਮੁੱਖ ਰੱਖਦੇ ਹੋਏ ਜਿੱਥੇ ਰਸਤੇ ਆ, ਮੇਨ ਰਸਤੇ ਆਉਂਦੇ ਆ ਲੋਕਾਂ ਦੇ, ਸਰਕਾਰੀ ਪਹੀਆਂ ਆਉਂਦੀਆਂ, ਉਹਨਾਂ ਉੱਪਰ ਪੁਲ ਬਣਾ ਕੇ ਜਿੱਥੋਂ ਕਿਸੇ ਦਾ ਨਿੱਜੀ ਆਪਣੀ ਪੈਲੀ ਆ, ਉਹ ਆਪਣੇ ਪੋਰੇ ਪਾਉਣੇ ਚਾਹੁੰਦਾ ਵਾ, ਉਹ ਆਪਣੇ ਪੋਰੇ ਪਵਾ ਕੇ ਜੋ ਵੀ ਕਮੀਆਂ ਪੇਸ਼ੀਆਂ ਲੋਕਾਂ ਦੀਆਂ ਸਮੱਸਿਆ ਦਾ ਹੱਲ ਕਰਕੇ ਨਹਿਰ ਮਹਿਕਮਾ ਜਿਹੜਾ ਨਹਿਰ ਨੂੰ ਜਲਦੀ ਤੋਂ ਜਲਦੀ ਬਣਾਵੇ, ਸਾਡੀ ਜਿਹੜੀ ਇਲਾਕੇ ਦੀ ਪੁਰਜ਼ੋਰ ਮੰਗ ਆ।
ਜਿਹੜੇ ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਉਹਨਾਂ ਨੂੰ?
ਅਸੀਂ ਤਾਂ ਉਹਨਾਂ ਨੂੰ ਅਪੀਲ ਹੀ ਕਰਦੇ ਹਾਂ, ਸਾਡੇ ਭੈਣ ਭਰਾ ਵਾ, ਵਿਰੋਧ ਨਾ ਕਰਨ, ਕਿਉਂਕਿ ਆਪਾਂ ਇਲਾਕੇ ਦੀ ਮੰਗ ਨੂੰ ਮੁੱਖ ਰੱਖੀਏ, ਆਉਣ ਵਾਲੇ ਸਮੇਂ ਦੀ ਮੰਗ ਨੂੰ ਮੁੱਖ ਰੱਖੀਏ। ਜੇ ਆਪਾਂ ਨਿੱਜੀ ਮੁਆਦ ਲੈ ਕੇ ਆਪਣੇ ਚੱਲ ਪਏ ਵੀ ਸਾਡੀਆਂ ਪੈਲੀਆਂ ਨਿਕਲ ਜਾਣੀਆਂ ਜਾਂ ਸਾਡਾ ਕੋਈ ਅਸੀਂ ਕਿਸੇ ਦਾ ਪਾਣੀ ਰੋਕਣਾ ਜਾਂ ਪਾਣੀ ਲੰਘਣ ਦੇਣਾ ਵਾ, ਇਹ ਸਾਡੇ ਨਿੱਜੀ ਮਸਲੇ ਆ। ਨਿੱਜੀ ਮਸਲਿਆਂ ਨੂੰ ਛੱਡ ਕੇ ਅਸੀਂ ਆਉਣ ਵਾਲੇ ਟਾਈਮ ਦਾ ਸੋਚੀਏ ਕਿ ਆਉਣ ਵਾਲੇ ਸਮੇਂ ਸਾਡਾ ਬਣਨਾ ਕੀ ਆ, ਖੇਤੀਯੋਗ ਜ਼ਮੀਨਾਂ ਸਾਡੇ ਕੋਲ ਰਹਿਣੀਆਂ ਨਹੀਂ ਪਾਣੀ ਤੋਂ ਬਿਨਾਂ, ਅਸੀਂ ਇਹ ਗੱਲ ਨੂੰ ਸੋਚੀਏ।
ਕੀ ਨਾਮ ਜੀ ਆਪਣਾ ਜੀ?
ਮੈਂ ਧਰਵਿੰਦਰ ਸਿੰਘ, ਉਪ ਮੰਡਲ ਅਫਸਰ, ਰਈਆ ਸਬ ਡਿਵੀਜ਼ਨ।
ਤੇ ਕੀ ਕਹਿਣਾ ਚਾਹੋਗੇ ਸਰ, ਅੱਜ ਤੁਹਾਡੇ ਵੱਲੋਂ ਜਿਹੜੀ ਮੀਟਿੰਗ ਕੀਤੀ ਗਈ ਕਿਸਾਨਾਂ ਨਾਲ?
ਇੱਥੇ ਇੱਕ ਡੋਮਣੀ ਵਾਲਾ ਰਾਜਵਾ ਸਿਸਟਮ ਹੈ ਜੋ ਕਿ ਕਾਫੀ ਸਮੇਂ ਤੋਂ ਅਬੰਡਨ ਸੀ। ਇੱਥੇ ਪਿੰਡ ਡੋਮਣੀ ਵਾਲਾ, ਸਭਰਾਂ, ਕਿਰਤੋਵਾਲ ਛੋਟਾ, ਕਿਰਤੋਵਾਲ ਵੱਡਾ ਦੇ ਏਰੀਏ ਨੂੰ ਉਹਦੇ ਵੱਲੋਂ ਪਾਣੀ ਦਿੱਤਾ ਜਾਂਦਾ ਇਸ ਸਿਸਟਮ ਵੱਲੋਂ ਅਤੇ ਇਹ ਕਾਫੀ ਲੰਮੇ ਸਮੇਂ ਤੋਂ ਸਿਸਟਮ ਅਬੰਡਨ ਹੋਇਆ ਸੀ। ਅਬੰਡਨ ਹੋਏ ਲਈ ਸਰਕਾਰ ਵੱਲੋਂ ਨਹਿਰੀ ਪਾਣੀ ਦੇਣ ਦੇ ਲਈ ਇਹਨੂੰ ਦੁਬਾਰਾ ਰਿਵਾਈਵਲ ਕੀਤਾ ਜਾ ਰਿਹਾ ਸੀ। ਰਿਵਾਈਵਲ ਕਰਨ ਦੇ ਲਈ ਇਹਦੇ ਜਿਹੜੇ ਪਹਿਲੇ 10 ਬੁਰਜੀਆਂ ਨੇ, 30 ਬੁਰਜੀਆਂ ਇਸ ਦੀਆਂ ਟੋਟਲ ਨੇ, ਯਾਨੀ 30,000 ਫੁੱਟ ਲੈਂਥ ਆ। ਜਿਹੜੀ ਪਹਿਲੀਆਂ 10 ਬੁਰਜੀਆਂ ਆ, ਉਹਦੇ ਵਿੱਚ ਕੰਮ ਚੱਲ ਰਿਹਾ ਸੀ। ਉਸ ਤੋਂ 10 ਬੁਰਜੀ ਤੋਂ ਅਗਾੜੀ ਜਿਹੜਾ ਆ, ਕੁਝ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਕਿ ਨਹੀਂ, ਇਹ ਸਾਡੇ ਇਲਾਕੇ ਦੇ ਵਿੱਚ ਨਹੀਂ ਭਰਨੀ ਚਾਹੀਦੀ ਤੇ ਜੋ ਮਹਿਕਮੇ ਨੂੰ ਵੀ ਲੱਗਦਾ ਹੈ ਕਿ ਸ਼ਾਇਦ ਕੁਝ ਨਿੱਜੀ ਮਫਾਦ ਨੇ ਲੋਕਾਂ ਦੇ, ਉਹਦੇ ਕਾਰਨ ਆ। ਤੇ ਉਹ ਕੰਮ ਪਿਛਲੇ ਤਕਰੀਬਨ ਮਹੀਨੇ ਡੇਢ ਮਹੀਨੇ ਤੋਂ ਰੁਕਿਆ ਹੋਇਆ ਆ। ਹੁਣ ਪਿੰਡ ਦੇ ਲੋਕਾਂ ਵੱਲੋਂ, ਜਿਹੜੇ ਲੋਕ ਇੱਥੇ ਬਣਾਉਣ ਦੇ ਇਕੱਠ ਵਿੱਚ ਨੇ, ਸੰਬੰਧ ਵਿੱਚ ਨੇ, ਉਹਨਾਂ ਵੱਲੋਂ ਅੱਜ ਵਿਸ਼ੇਸ਼ ਇਕੱਤਰਤਾ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਇਸ ਨੂੰ ਪ੍ਰੋਜੈਕਟ ਨੂੰ ਵੇਲੇ ਸਿਰ ਸਿਰੇ ਚਾੜ੍ਹਿਆ ਜਾਵੇ ਤੇ ਉਹ ਮਹਿਕਮੇ ਨਾਲ ਹਰ ਤਰ੍ਹਾਂ ਦਾ ਸਹਿਯੋਗ ਦੇਣ ਦੇ ਲਈ ਤਿਆਰ ਨੇ। ਤੇ ਮਹਿਕਮਾ ਉਹਨਾਂ ਦੇ ਵਿਊ ਲੈਣ ਦੇ ਲਈ ਆਇਆ ਸੀ, ਕਿਉਂਕਿ ਮਹਿਕਮੇ ਕੋਲ ਪਹਿਲਾਂ ਬਹੁਤ ਸਾਰੇ ਸਾਈਨ ਜਿਹੜੇ ਨੇ ਉਹ ਵਿਰੋਧ ਦੇ ਵਿੱਚ ਆਏ ਨੇ ਕਿ ਇਹ ਸ਼ਾਇਦ ਸਾਰਾ ਇਲਾਕਾ ਹੀ ਨਹਿਰ ਨਹੀਂ ਬਣਾਉਣਾ ਦੇ ਵਿਰੋਧ ਦੇ ਵਿੱਚ ਸੀ। ਤੇ ਪਰੰਤੂ ਇੱਥੇ ਆਣ ਕੇ ਜੋ ਵੇਖਿਆ ਹੈ ਤੇ ਸਥਿਤੀ ਉਲਟ ਲੱਗੀ ਹੈ ਕਿ ਬਣਾਉਣ ਦੇ ਵਿੱਚ ਜਿਹੜੇ ਨੇ ਉਹ ਜ਼ਿਆਦਾ ਲੋਕ ਸਹਿਮਤ ਨੇ।
ਕਿੰਨੇ ਕੁ ਦਿਨਾਂ ਤੱਕ ਸਰ ਕੰਮ ਜਿਹੜਾ ਸ਼ੁਰੂ ਕੀਤਾ ਜਾਵੇਗਾ?
ਇਹ ਅਸੀਂ ਬਸ ਕੱਲ੍ਹ ਤੋਂ ਜਾਂ ਪਰਸੋਂ ਤੋਂ ਮਿੱਟੀ ਜਿਹੜੀ ਆ ਉਹ ਸ਼ੁਰੂ ਫਿਰ ਦੁਬਾਰਾ ਕਰ ਦਿੱਤੀ ਜਾਏਗੀ।
ਕੀ ਅਪੀਲ ਕਰੋਗੇ ਕਿਸਾਨ ਵੀਰਾਂ ਨੂੰ?
ਅਸੀਂ ਇਹੀ ਕਰਦੇ ਹਾਂ ਵੀ ਜੋ ਨਹਿਰ ਦੇ ਪਾਣੀ ਆ, ਉਹ ਜ਼ਮੀਨੀ ਪਾਣੀ ਜਿਹੜਾ ਆ ਉਹ ਥੱਲੇ ਖਿਸਕਦਾ ਜਾ ਰਿਹਾ ਹੈ। ਇਹ ਜਿਵੇਂ ਕਿ ਪਹਿਲਾਂ ਇਹ ਇਲਾਕਾ ਜਿਹੜਾ ਸੀ ਸੇਮ ਦਿਆ ਹੁੰਦਾ ਸੀ, ਯਾਨੀ ਕਿ ਇੱਥੇ ਧਰਤੀ ਦੇ ਉੱਪਰ ਪਾਣੀ ਸੀ, ਜਿਹਨੂੰ ਅਸੀਂ ਕਹਿ ਰਹੇ ਹਾਂ ਜਿਹੜਾ ਗਰਾਊਂਡ ਵਾਟਰ ਸਟ੍ਰੈਟਾ ਸੀ, ਜਦੋਂ ਉੱਪਰ ਆ ਜਾਂਦਾ ਧਰਤੀ ਦੇ ਉੱਤੋਂ, ਉਹਨੂੰ ਅਸੀਂ ਸੇਮ ਵਾਲਾ ਇਲਾਕਾ ਕਹਿ ਦਿੰਦੇ ਹਾਂ। ਉਹ ਪਾਣੀ ਜਿਹੜਾ ਖਿੱਚਦਾ ਖਿੱਚਦਾ ਅੱਜ ਦੀ ਡੇਟ 60 ਫੁੱਟ ਚਲੇ ਗਿਆ ਪਿਛਲੇ 20-25 ਸਾਲਾਂ ਦੇ ਵਿੱਚ ਹੀ, ਇਹਨਾਂ ਲੋਕਾਂ ਦੇ ਵੇਖਣ ਦੇ ਵਿੱਚ ਹੀ। ਤੇ ਪਾਣੀ ਜੇ ਇਸ ਸਥਿਤੀ ਦੇ ਨਾਲ ਡਿਪਲੀਟ ਹੁੰਦਾ ਗਿਆ ਤਾਂ ਆਉਣ ਵਾਲਾ ਸਮਾਂ ਸਾਡਾ ਭਿਆਨਕ ਆ। ਵੈਸੇ ਵੀ ਜਿਹੜੀਆਂ ਸਰਕਾਰਾਂ ਵੱਲੋਂ, ਸੈਂਟਰਲ ਗਰਾਊਂਡ ਵਾਟਰ ਵੱਲੋਂ ਸਟੱਡੀ ਕੀਤੀਆਂ ਗਈਆਂ ਨੇ, ਉਹਨਾਂ ਮੁਤਾਬਕ ਵੀ ਇਹ ਹੈ ਕਿ ਪੰਜਾਬ ਦੇ ਜਿਹੜੇ ਮੋਸਟਲੀ ਜਿਹੜੇ ਬਲਾਕ ਨੇ ਉਹ ਡਾਰਕ ਜ਼ੋਨ ਚ ਬਣ ਗਏ ਹੋਏ ਨੇ ਤੇ ਸਾਨੂੰ ਵੱਧ ਤੋਂ ਵੱਧ ਜਿਹੜਾ ਪਾਣੀ ਆ ਉਹ ਨਹਿਰੀ ਪਾਣੀ ਵਰਤਣਾ ਚਾਹੀਦਾ ਹੈ ਤੇ ਉਹਦੇ ਸੰਬੰਧ ਦੇ ਵਿੱਚ ਹੀ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਇਹਨਾਂ ਲੋਕਾਂ ਨੂੰ ਸਹੂਲਤ ਦੇਣ ਦੇ।
ਕਈਆਂ ਦੇ ਨਹਿਰਾਂ ਦੇ ਵਿੱਚ ਘਰ ਵੀ ਆ ਰਹੇ ਆ, ਕੋਈ ਉਹਨਾਂ ਨੂੰ ਨੋਟਿਸ ਭੇਜਿਆ?
ਦੇਖੋ, ਕਈ ਜਗ੍ਹਾ ਤੇ ਕਈ ਲੋਕਾਂ ਨੇ ਨਹਿਰ ਦੀ ਜਗ੍ਹਾ ਦੇ ਵਿੱਚ ਹੁਣ ਜਿਵੇਂ ਬੋਰ ਕਰਵਾ ਲਿਆ ਗਿਆ ਜਾਂ ਦੂਜਾ ਤੀਜਾ ਗਲਤ ਕਰਵਾਇਆ ਗਿਆ ਤੇ ਉਹਨਾਂ ਨੂੰ ਹੁਣ ਉਹ ਹਟਾਉਣ ਦੇ ਲਈ ਨੋਟਿਸ ਭੇਜਣਾ ਪੈਣਾ ਸੀ ਡਿਪਾਰਟਮੈਂਟ ਨੂੰ, ਹਟਾਉਣਾ ਪਏਗਾ ਜੀ ਉਹਨਾਂ ਨੂੰ।
ਇਹ ਨਹਿਰ ਸੂਚਿਤ ਕੀਤਾ ਗਿਆ ਜਿਹੜੇ ਘਰ ਵੀ ਆਉਂਦੇ ਕੋਈ ਨਹਿਰ ਦੇ ਵਿੱਚ?
ਹਾਂਜੀ।
ਨਹਿਰ ਦੇ ਵਿੱਚ ਕਈਆਂ ਦੇ ਕਿਸਾਨਾਂ ਦੇ ਘਰ ਵੀ ਆ ਰਹੇ ਆ, ਉਹਨਾਂ ਨੂੰ ਕੀ ਸੂਚਿਤ ਕੀਤਾ ਗਿਆ ਤੁਹਾਡੇ?
ਘਰ ਤਾਂ ਨਹੀਂ ਕਿਸੇ ਦੇ ਵੀ ਆ ਰਹੇ। ਜਿਹੜਾ ਘਰ ਦੇ ਲਾਗੋਂ ਜਿਹੜੀ ਜਗ੍ਹਾ, ਜਿਹੜੀ ਕਿਤੇ ਘਰ ਆ ਰਹੀ ਹੈ ਜਗ੍ਹਾ ਦੇ ਵਿੱਚੋਂ, ਉਹਨਾਂ ਨੂੰ ਨੋਟਿਸ ਦਿੱਤਾ ਗਿਆ ਕਿ ਉਹ ਉਹਨਾਂ ਨੇ ਬਾਉਂਡਰੀ ਵਾਲ ਜਿਵੇਂ ਕੀਤੀ ਆ ਦੂਜਾ ਤੀਜਾ, ਉਹਨੂੰ ਹਟਾਇਆ ਜਾਵੇ, ਉਹਨੂੰ ਹਟਾਇਆ ਜਾਵੇ। ਕੋਈ ਵੀ ਜਿਹੜੀ ਨਜਾਇਜ਼ ਕਬਜ਼ਾ ਆ, ਉਹ ਨਜਾਇਜ਼ ਕਬਜ਼ੇ ਦਾ ਜਿਹੜੀ ਵੀ ਉਹ ਸਰਕਾਰੀ ਨਿਯਮਾਂ ਮੁਤਾਬਕ ਕਾਰਵਾਈ ਆ, ਫਿਰ ਉਹ ਕੀਤੀ ਜਾਏਗੀ ਜੇਕਰ ਨਹੀਂ ਹਟਾਉਣਗੇ ਤਾਂ।